ਮੇਰਾ ਨਾਮ ਇਕਜਾਨ ਸਿੰਘ ਜੀ ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਕੀ ਇਹ ਮੁੰਡਾ 18 ਸਾਲ ਦੀ ਏਜ ਬਾ 18 ਸਾਢੇ 17 ਦਾ ਕੋਈ ਸਾਢੇ 6 ਵਜੇ ਘਰੋਂ ਤੜਕੇ ਨਿਕਲਿਆ ਵਾ ਧੁੰਦ ਬਹੁਤ ਹੀ ਕੋਈ ਦੱਸ ਕੇ ਨਹੀਂ ਗਿਆ ਕੋਈ ਕੁਝ ਨਹੀਂ ਆ ਨਾ ਕੋਈ ਸਿਰ ਤੇ ਨੀ ਦਾ ਪੈਰ ਚਪਲਾਵਾ ਤੇ ਦੂਤਰਾ ਹੀ ਚਲ ਗਿਆ ਵਾ ਤੇ ਲੱਗ ਲੱਗੇ ਕੈਂਪਰੇ ਵੀ ਸਾਰੇ ਇਹ ਵੇਖ ਕੇ ਕੋਈ ਨਹੀਂ ਦਿਖਿਆ ਤੇ ਪਤਾ ਨਹੀਂ ਲੱਗਾ ਕਿੱਧਰ ਚਲ ਗਿਆ ਤੇ ਅਜੇ ਤੱਕ ਨਹੀਂ ਆਇਆ ਇਹ ਇੱਕ ਤਰੀਕ ਦੀ ਗੱਲ ਵਾ ਕਸੂਰੀ ਹਾਂਜੀ ਤੇ ਸੇਧ ਪੱਖੋਂ ਕਿਵੇਂ ਠੀਕ ਹੈ ਸੇਧ ਪੱਖੋਂ ਠੀਕ ਹੈ ਕੋਈ ਗੱਲ ਨਹੀਂ ਇਹਦੇ ਵਧੀਆ ਮੁੰਡਾ ਵਾ ਕੋਈ ਅਜੇ ਗੱਲ ਨਹੀਂ ਹਾਂਜੀ ਚੱਲੋ ਬੱਚਾ ਤੇ ਕੀ ਮੰਗ ਕਰਦੇ ਆ ਮੰਗ ਇਹੋ ਕਰਦੇ ਵੀ ਸਾਡਾ ਫੁਕਸ ਚੇਂਜ ਵੀ ਬੱਚਾ ਘਰ ਆਉਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਹਾਂਜੀ ਫਿਰ ਕੋ ਮੋਬਾਈਲ ਨੰਬਰ ਬੋਲ ਦੋ ਮੋਬਾਈਲ ਨੰਬਰ ਬੋਲ ਦੋ ਮੇਰਾ ਨੰਬਰ ਤੇ 99145 77878 ਨੰਬਰ ਮੇਰਾ ਤੇ ਕੇ ਵੀਰ ਭਰਾ ਨੂੰ ਇਹਦੇ ਬਾਰੇ ਪਤਾ ਲੱਗੇ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਲਗਵਿੰਦਰ ਕੌਰ ਤੇ ਕੀ ਮਾਮਲਾ ਹੰਡੀ ਜੀ ਮਾਮਲਾ ਇਹ ਵੀ ਬੱਚਾ ਸਵੇਰੇ 6 ਵਜੇ ਉੱਠਿਆ ਕਰੋ ਗੇਟ ਖੋਲਿਆ ਕਰੋ ਬਾਹਰ ਗਿਆ ਅੱਡੇ ਤੇ ਤੇ ਅਸੀਂ ਉਸੇ ਵੇਲੇ ਧੁੰਦ ਦੇ ਕਾਰਨ ਵੀ ਬਾਹਰ ਗਿਆ ਵੀ ਕੁੱਤੇ ਕੱਤੇ ਬੱਚਿਆਂ ਨੂੰ ਪਾਇ ਨਾ ਜਾਣ ਕਿਤੇ ਤੇ ਉਦੋਂ ਹੀ ਅਸੀਂ ਬਾਹਰ ਗਏ ਆ ਤੇ ਬੱਚਾ ਬਾਅਦ ਵਿੱਚ ਲਾ ਪਤਾ ਹੀ ਹੋ ਗਿਆ ਅਸੀਂ ਮੇਹਂਦੇ ਫਿਰਦੇ ਰਹੇ 8 ਵਜ ਗਿਆ ਸਕੂਲ ਜਾਣਾ ਸੀ ਉਹਨੇ ਤਾਂ ਹੀ ਮਗਰ ਪੈਰਵਾਹੀ ਕੀਤੀ ਵੀ ਬੱਚਾ ਘਰੇ ਨਹੀਂ ਆਇਆ 8 ਵਜ ਗਏ ਆ 8:30 ਹੋ ਗਏ ਸਕੂਲ ਦਾ ਟਾਈਮ ਹੋ ਗਿਆ ਫਿਰ ਅੱbi ਮਤਲਬ 10 ਵਜ ਗਏ ਅਸੀਂ ਫਿਰ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਬੱਚਾ 2 ਦਿਨ ਹੋ ਗਏ ਲੱਭਾ ਹੀ ਨਹੀਂ ਜੇ ਤਾਈ ਕਿੱਥੇ ਪੜਦਾ ਇਹ ਮੁੰਡਾ ਪਿੰਡ ਪੜਦਾ ਸੀ ਅਸੀਂ ਸਕੂਲ ਵੀ ਗਏ ਹਾਂ ਉਦੋਂ ਕੀ ਨਾਮ ਕੀ ਵੀਤਾ ਸੁਖਚੰਦ ਸਿੰਘ ਤੇ ਕਿੰਨੀ ਉਮਰ ਸਾਢੇ 17 ਸਾਲ ਦਾ ਬੱਚਾ ਵਾ ਤੇ ਕਿੰਨੀ ਤਰੀਕ ਨੂੰ ਇਹ ਇਦਾਂ ਹੋਇਆ ਜਦੋਂ ਵੀਰ ਵਾਪਸ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਸਵੇਰੇ 6 ਵਜੇ ਗੇਟ ਖੋਲਿਆ ਵਾ ਘਰੋਂ ਬਾਹਰ ਗਿਆ ਵਾ ਤੇ ਮੁੜ ਕੇ ਘਰ ਹੀ ਨਹੀਂ ਵਾਪਸ ਪਰਤੇ ਉਹ ਘਰੇ ਦੱਸ ਕੇ ਨਹੀਂ ਗਿਆ ਕਿਸੇ ਨੂੰ ਨਾ ਘਰੇ ਕਿਸ ਨੂੰ ਕੋਈ ਨਹੀਂ ਦੱਸਿਆ ਗੇਟ ਖੋਲਿਆ ਤੇ ਬਾਹਰ ਗਿਆ ਵਾ ਮੈਂ ਕਿ ਬਾਹਰ ਘੁੰਮਦਾ ਹੋਣਾ ਮੈਂ ਵਾਜਾ ਮਾਰ ਰਿਹਾ ਮੈਂ ਪਰ ਨਹੀਂ ਉਹ ਕਿਤੇ ਵੀ ਨਜ਼ਰ ਨਹੀਂ ਆਇਆ ਤੁੰਦ ਜਦੀ ਕਾਰਨ ਮੈਨੂੰ ਬਾਅਦ ਵਿੱਚ ਅਸੀਂ ਮੋਟਰਸਾਈਕਲ ਤੇ ਵੇਖਣ ਗਏ ਚੋਲੇ ਤਾਂ ਹੀ ਨਹੀਂ ਦਿਖਿਆ ਕਿਤੇ ਵੀ ਲਾਗੇ ਲਾਗੇ ਅਸੀਂ ਸਾਰੇ ਆਸੇ ਪਾਸੇ ਵੇਖਿਆ ਵੀ ਬੱਚਾ ਮਿਲ ਨਹੀਂ ਰਿਹਾ ਸਾਨੂੰ ਜਿਆਦਾ ਟਾਈਮ ਹੋਣ ਕਰਨਾ ਅਸੀਂ ਵੀ ਫਿਰ ਪੈਰਵਾਹੀ ਕੀਤੀ ਵੀ ਬੱਚਾ ਅਡਾ ਕਿਧਰ ਚਲ ਗਿਆ ਵਾ ਥਾਣੇ ਦਰਖਾਸਤ ਦਿੱਤੀ ਸੀ ਹਾਂਜੀ ਥਾਣੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ ਵੀ ਸਾਡਾ ਬੱਚਾ ਕੀ ਕਾਰਵਾਈ ਉਹਨਾਂ ਲੋ ਕਿੱਥੇ ਜਾ ਰਹੀ ਹੈ ਹਾਂਜੀ ਕਾਰਵਾਈ ਹੋ ਰਹੀ ਹੈ ਕਹਿੰਦੇ ਕਿ ਵੀ ਸਾਰੇ ਜ਼ਿਲ੍ਹੇ ਚ ਭੇਜਣਾ ਹੋਈਆਂ ਫੋਟੋਆਂ ਨਾਲ ਦਿਨਾਂ ਦਾਨੀ ਕਿਹੜੀ ਐਪ ਆ ਕਹਿੰਦੇ ਉਹ ਅਸੀਂ ਜਾਰੀ ਕੀਤੀ ਹੋਈ ਹੈ ਬੀ ਬੱਚਾ ਲੱਭਣ ਦੀ ਕੋਸ਼ਿਸ਼ ਤੇ ਨਿਸ਼ਾਨ ਸਿੰਘ ਜੀ ਤੇ ਵਿੱਚ ਕੀ ਗਲਪਤ ਹੋਈ ਗੱਲਬਾਤ ਇਦਾਂ ਜੀ ਸਾਡੇ ਚਾਚਾ ਜੀ ਦਾ ਲੜਕਾ ਵਾ ਸੁਖਚਾਨ ਸਿੰਘ ਸਵੇਰੇ 6:30 ਵਜੇ ਤੋਂ ਘਰੋਂ ਨਿਕਲਿਆ ਵਾ ਤੇ ਮੁੜ ਕੇ ਘਰੇ ਵਾਪਸ ਨਹੀਂ ਆਇਆ ਬਹੁਤ ਅਸੀਂ ਵੇਖਿਆ ਵਾ ਥਾਵਾ ਤੇ ਜਾ ਕੇ ਹੱਲੇ ਤੱਕ ਕੋਈ ਗੱਲਬਾਤ ਨਹੀਂ ਹੋਜੀ ਵੀ ਮਿਲਿਆ ਨਹੀਂ ਤੇ ਥਾਣੇਦਰਖਾਵੇ ਜੀ ਦਿੱਤੀ ਹਾਂਜੀ ਥਾਣੇ ਕੱਲ ਦੀ ਦਰਖਾਸਤ ਦਿੱਤੀ ਹੋਈ ਆ ਤੇ ਹਾਲੇ ਕੋਈ ਪੂਰਾ ਹਾਲ ਨਹੀਂ ਹੋ ਰਿਹਾ ਵੀ ਜਿੱਤਰਾ ਪੁਲਿਸ ਪ੍ਰਸ਼ਾਸਨ ਕਰ ਲਈ ਰਹੀ ਕਹਿ ਰਹੀ ਹੈ ਵੀ ਕਰ ਰਹੇ ਹਾਂ ਕਰ ਤੜੇ ਤੱਕ ਪਹੁੰਚ ਨਹੀਂ ਕੀਤੀ ਘਰੇ ਆ ਕੇ ਕੋਈ ਗੱਲ ਬਾਤ ਨਹੀਂ ਲਿਆਇ ਕਰ ਤਾਂ ਕੀ ਮੰਗ ਕਰਦੇ ਹੋ ਮੰਗ ਇਹੋ ਕਰਦੇ ਹਾਂ ਚਲੋ ਸਾਡਾ ਬੱਚਾ ਸਾਡਾ ਵਾਪਸ ਘਰ ਮਿਲਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਵੀ ਸਾਥ ਦੇ ਸਾਡਾ ਚਲੋ ਜੇ ਵੀਰ ਭਰਾ ਕੋਈ ਇੱਥੇ ਜਾਂ ਕੋਈ ਵੀ ਸਾਡਾ ਸਾਥ ਦੇ ਫਾਨੂੰ ਦੱਸੇ ਇਹ ਆ ਖਬਰ ਦੇਣਾ